ਅੱਜ ਕਹਿੰਦਾ ਅਲੱਗ ਤਰੀਕੇ ਨਾਲ ਵੀਡੀਓ ਬਣਨਗੀਆਂ ਪਬਲਿਕ ਰਿਐਕਸ਼ਨ ਦੀਆਂ। ਰਹਿ ਗਿਆ ਇਹ ਸਾਈਜ਼ ਨਹੀਂ ਪ੍ਰੋਪਰ ਬਣਿਆ। ਹਾਂ ਬਸ ਹੋ ਗਿਆ, ਹੋ ਗਿਆ, done done done. Okay okay ਬਾਬਿਓ। ਮੁੰਡਿਓ, ਕੀ ਹਾਲ ਚਾਲ ਆ ਬਾਈ? ਨਵੇਂ ਵਲੌਗ 'ਚ ਬਾਈ ਸਭ ਦਾ ਸਵਾਗਤ ਆ। ਕੱਲ੍ਹ ਨੂੰ ਨੇ ਰੱਖੜੀਆਂ ਤੇ ਅੱਜ ਆਪਾਂ ਚੱਲੇ ਸੀ ਪਾਤੜਾਂ। ਪਾਤੜਾਂ ਕੀ ਕਰਨ ਚੱਲੇ? ਪਾਤੜਾਂ ਆਪਾਂ ਮਸਟੈਂਗ ਲੈ ਕੇ ਚੱਲੇ ਅੱਜ ਆਪਾਂ। ਤੇ ਉੱਧਰ ਸ਼ੂਟ ਕਰਕੇ ਐਂ ਖੜਾਤੀ ਸੀ, ਥੋੜੇ ਜਿਹੇ ਇੱਧਰਲੇ ਟਾਇਰ ਜੇ ਲਿਬੜ ਗਏ ਸੀ। ਫਿਰ ਮੈਂ ਸੋਚਿਆ ਵੀ ਸਾਰੇ ਹੀ ਕਾਹਨੂੰ ਗਿੱਲਾ ਕਰਨਾ ਟਰੈਕਟਰ, ਟਾਇਰ ਜੇ ਧੋਤੇ ਮੈਂ। ਜਦੋਂ ਕੋਈ ਨੈਕਸਟ ਸ਼ੂਟ ਆਊਗਾ ਫਿਰ ਧੋਵਾਂਗੇ ਆਪਾਂ, ਜਦੋਂ ਆਪਾਂ ਲੋੜ ਪਊਗੀ। ਤੇ ਅੱਜ ਐਵੇਂ ਸੀ ਚਲੋ ਵੀ ਪਾਤੜਾਂ ਗੇੜੀ ਮਾਰ ਆਵਾਂਗੇ, ਨਾਲੇ ਤਾਂ ਆਪਾਂ ਲੈ ਕੇ ਆਵਾਂਗੇ ਬਈ ਪਬਲਿਕ ਰਿਐਕਸ਼ਨ, ਠੀਕ ਆ। ਤੇ ਉਧਰੋਂ ਵੱਡੀ ਭੈਣ ਵੀ ਆਈ ਹੋਈ ਆ ਤੇ ਅੱਜ ਰੱਖੜੀਆਂ ਬੰਨ੍ਹਣ ਆਏ ਹੋਏ ਨੇ। ਪਹਿਲਾਂ ਆਪਾਂ ਰੱਖੜੀ ਰੁਖੜੀ ਬਣਾ ਲਈਏ, ਫਿਰ ਰੱਖੜੀ ਬਣਾ ਕੇ ਫਿਰ ਚੱਲਦੇ ਆਪਾਂ ਪਾਤੜਾਂ, ਠੀਕ ਆ। ਮਿਲਦੇ ਆ ਫਿਰ ਬਈ, ਪਬਲਿਕ ਰਿਐਕਸ਼ਨ ਦੇਖਾਂਗੇ ਨਾਲੇ ਤਾਂ ਆਪਾਂ, ਕਿਉਂਕਿ ਬਾਬੇ ਦੀ ਕਿਰਪਾ ਤੇ ਤੁਹਾਡੇ ਪਿਆਰ ਨਾਲ ਮਸਟੈਂਗ ਦਾ ਨਾਮ ਪਹਿਲਾਂ ਹੀ ਬਥੇਰਾ ਸੀ। ਜਦੋਂ ਦੇ ਬਾਈ ਗਿੱਪੀ ਗਰੇਵਾਲ, ਅੰਮੀ ਵਿਰਕ ਹੋਰੀ ਆਏ ਨੇ, ਉਦੋਂ ਤੋਂ ਥੋੜਾ ਹੋਰ ਅੱਪ ਹੋ ਗਿਆ। ਤੇ ਬਾਬੇ ਦੀ ਕਿਰਪਾ ਨਾਲ ਬਾਈ ਤੁਸੀਂ ਬਹੁਤ ਸਪੋਰਟ ਕਰਦੇ ਹੋ, ਤੁਹਾਡੀ ਸਪੋਰਟ ਨਾਲ ਮਸਟੈਂਗ ਦਾ ਨਾਮ ਆ ਜਿਹੜਾ ਹੋਰ ਉੱਪਰ ਵਗ ਗਿਆ ਤੇ ਬਾਬੇ ਦੀ ਕਿਰਪਾ ਨਾਲ ਐਵੇਂ ਹੀ ਜਾਂਦਾ ਰਹੇ। ਤੇ ਹੋਰ ਦੱਸੋ ਬਾਈ, ਸਾਰੇ ਠੀਕ ਠਾਕ ਹੋ? ਮਿਲਦੇ ਆ ਫਿਰ ਬਾਈ ਪਾਤੜਾਂ ਚੱਲ ਕੇ। ਹੁਣ ਆਪਾਂ ਬਣਾ ਲਈਏ ਰੱਖੜੀ। ਲੈ ਵੀ ਸੱਜਣੋ, ਦੇਖਦੇ ਆ ਹੋ ਗਈ ਤਿਆਰੀ ਵਿਆਰੀ। ਲੈ। ਮੇਰੇ ਭਾਵੇਂ ਬਾਅਦ ਚ ਬਣਦੀ ਬਈ ਰੱਖੜੀ, ਪਹਿਲਾਂ ਟਰੈਕਟਰ ਤੇ ਬੰਨਿਆ।
ਹਾਂ, ਬੰਨ ਕੇ ਆਉਂਗੀ ਬਈ ਜਦ ਵੀ।
ਲੈ ਲੱਡੂ ਖਾਣ ਵਾਲਿਆਂ ਨੂੰ ਅੱਜ ਬਰਫੀਆਂ ਆ ਗਈਆਂ। ਟਰੈਕਟਰ ਤੇ ਬੰਨਦੇ, ਮੈਂ ਤਾਂ ਬਾਅਦ ਚ ਬਣਾਉਂਗਾ। ਆਦੇ ਪਿਛਲੇ ਸਾਲ ਵਾਲੀ ਵੀ ਅਜੇ ਬੰਨੀ ਹੋਈ ਆ। ਹਾਏ, ਪਿਛਲੇ ਸਾਲ ਵਾਲੀ ਇਹ ਇੱਥੇ ਬੰਨੀ ਸੀ, ਇੱਥੇ ਮੈਂ ਬੰਨਤੀ ਸੀ। ਲੈ ਵੀ ਮਸਟੈਂਗ ਤੇ ਤਾਂ ਬੰਨਤੀ ਰੱਖੜੀ, ਪਿਛਲੇ ਸਾਲ ਵਾਲੀ ਵੀ ਹਜੇ ਬੰਨੀ ਹੋਈ ਹੈਗੀ। ਮੇਰੇ ਉਤਰ ਗਈ ਸੀ ਇੱਕ, ਦੂਜੀ ਮੈਂ ਤਾਰ ਕੇ ਫੇਰ ਬੰਨਤੀ ਸੀ ਤੇ ਹੁਣ ਬਣਾ ਲਈਏ ਆਪਾਂ, ਆਪਣੀ ਵਾਰੀ ਆ ਗਈ ਹੁਣ।
ਖਾ ਲਾ।
ਪੈਸੇ ਦੇ, ਰੱਖੜੀ ਤਾਂ ਮੈਂ ਬਣਾਈ ਆ, ਪੈਸੇ ਵੀ ਦੇ ਨਾਲ, ਨਾਲ ਮੈਂ ਰੱਖੜੀ ਬਣਾਈ। ਹਰ ਰੁਪਈਏ ਤੈਨੂੰ 10 ਮਿਲਣੇ ਨੇ।
ਚੱਲ 10 ਨੇ ਬਹੁਤ ਨਹੀਂ ਮਿਲਦਾ।
ਹਾਂ।
ਹੋਰ।
10 ਰੁਪਈਏ।
10 ਦੇ ਦੇ।
ਨਾ, 500 ਆ, 10 ਦੂਸ ਕੋਈ ਨਹੀਂ ਹੈਗੇ। ਕਹਿੰਦੀ 10 ਹੀ ਦੇ ਦੇ। ਹਾਂ, 10 ਕਹਿ ਰਹੀ ਹੈ ਵੀਡੀਓ 'ਚ ਵੀ 10 ਰੁਪਈਏ ਦਿੱਤੇ ਆ।
ਹੋਰ।
ਠੀਕ 10 ਰੁਪਏ ਮਿਲ ਗਏ, ਬਾਕੀ ਤੂੰ ਦੇ ਦੀ।
5000।
ਅੱਛਾ।
ਹਾਂ, ਪੁੱਛਣ ਆਈ ਆ ਵੀ ਕਿੰਨੇ ਰੁਪਏ ਦਿੱਤੇ। 10 ਰੁਪਏ ਦਿੱਤੇ, 10 ਰੁਪਏ।
ਹੁਣ ਚਾਹ ਕਮਾ ਕੇ ਤਾਂ ਤੁਸੀਂ ਲਿਆਉਂਦੇ ਹੋ।
10 ਰੁਪਏ, 10 ਰੁਪਏ।
ਅਰੇ ਹਾਂ ਬਈ, ਟਰੈਕਟਰ ਦੇ ਸੱਚ।
ਇਹ ਟਰੈਕਟਰ ਦੀ ਨੇ, ਟਰੈਕਟਰ ਨੇ ਕਮਾਏ ਨੇ ਤਾਂ ਹੀ ਤੈਨੂੰ ਮਿਲੇ ਨੇ। ਟਰੈਕਟਰ ਹੀ ਕਮਾਈ ਕਰਦਾ, ਟਰੈਕਟਰ ਹੀ ਦਿੰਦਾ ਗਾ। ਹੁਣ ਅਸੀਂ ਚੱਲੇ ਪਾਤੜਾਂ।
ਬਾਪੂ ਦੀ ਕਮਾਈ ਆ ਉਹ।
ਹੈਂ?
ਬਾਪੂ ਦੇ ਟਰੈਕਟਰ ਦੀ।
ਹਾਂ, ਉਹਦੀ ਕਮਾਈ ਆ ਤਾਂ ਹੀ ਉਹਦੇ ਬਣਾਈ ਆ ਪਹਿਲਾਂ, ਫਿਰ ਆਪਣੇ ਮੰਨ ਗਏ ਆਪਾਂ। ਚਲੋ ਬਈ, ਹੁਣ ਆਪਾਂ ਚੱਲਦੇ ਆ ਪਾਤੜਾਂ, ਨਾਲੇ ਵੀ ਦਿਖਾਉਂਦੇ ਤੁਹਾਨੂੰ ਪਬਲਿਕ ਰਿਐਕਸ਼ਨ ਤੇ ਨਾਲੇ ਆਪਾਂ ਹਜੇ ਸ਼ਾਪ ਤੇ ਜਾਣਾ। ਲੱਕੀ ਬਾਰ-ਬਾਰ ਸ਼ਾਪ ਤੁਹਾਨੂੰ ਪਤਾ ਫਿਰ ਮਿੱਤਰੋ, ਆਪਾਂ ਉੱਥੇ ਹੀ ਬੈਠੇ ਹੁੰਨੇ ਆ, ਜਦੋਂ ਮਰਜ਼ੀ ਮਿਲੋ ਆ ਕੇ ਉੱਥੇ। ਲੈ ਬਈ ਝੋਟਿਆ, ਹੋ ਯਾਰ ਰੈਡੀ, ਚੱਲੀਏ ਫਿਰ। ਮਿੱਤਰੋ, ਆਪਾਂ ਪਹੁੰਚ ਗਏ ਲੱਕੀ ਬਾਰ-ਬਾਰ ਸ਼ਾਪ ਤੇ, ਤੇ ਆਪਣੇ ਕੋਲ ਐਡਰੈਸ ਵੀ ਪਹੁੰਚ ਗਈ ਆ। ਟੈਡੀ ਬੇਅਰ ਲੈ ਕੇ ਆਇਆ, ਟਰਾਈ ਕਰਨ ਲੱਗ ਗਏ।
ਉਹ ਸਰਦਾ ਚੱਲ ਰਿਹਾ ਕੰਮ ਵਾਲੇ ਤੱਕ।
ਥੱਲੇ ਲਵੇੜੋ ਜੇ ਘੱਟ ਮਾੜਾ ਜਾ।
ਮੈਂ ਤਾਂ ਪੈਰੇ ਆ ਗਏ।
ਉਹ ਲੈ ਕੇ ਦਿਖਾਈ ਮੂੰਹ ਜਾਂ ਸਿਰ ਤੇ ਨਹੀਂ ਹੋਏ।
ਅਰਜਾ ਬਾਬਾ ਵਾਲੇ ਸਾਰੀ ਡਰੈਸ ਪਾ ਲਈਏ, ਕਨਫਰਮ ਕਰ ਦਈਏ ਆਪਾਂ ਕੰਮ।
ਹਾਂ, ਬਣ ਗਈ ਗੱਲ।
ਬਣ ਗਈ ਗੱਲ ਬਸ ਆਲਾ ਬਾਬਾ ਆਪਣਾ।
ਅੱਜ ਕਹਿੰਦਾ ਅਲੱਗ ਤਰੀਕੇ ਨਾਲ ਵੀਡੀਓ ਬਣਨਗੀਆਂ ਪਬਲਿਕ ਰਿਐਕਸ਼ਨ ਦੀਆਂ। ਟਰੈਕਟਰ ਤੇ ਬਿਠਾ ਕੇ ਇਹਨੂੰ ਪਾ ਕੇ ਕੱਪੜੇ ਜੇ ਉਹ ਵੀ ਆ, ਗਰਮੀ ਵੀ ਅੱਜ ਬਾਬਾ।
ਇੱਧਰ ਵੀ ਬਣਾ ਦੇ ਜੀ।
ਕਹਿੰਦੇ ਕੀ ਬਣ ਗਿਆ ਜੀ?
ਮੇਰਾ ਅੱਜ ਸੂਟ ਨਾ, ਇਹ ਤਾਂ ਨੀਚੇ ਦਾ ਪੈਰ ਹੀ ਨਹੀਂ।
ਲਵੇੜੋ ਨਾ ਇਹਨੂੰ, ਇੰਨਾ ਨਾ ਲਵੇੜਾ, ਲਵੇੜਨਾ ਉਹ ਲੈ
ਲੈ ਬਈ।
ਆ ਮੂੰਹ ਕਿਵੇਂ ਖੜੂਗਾ? ਹਟ ਜਾ ਇੱਕ ਮਿੰਟ, ਗਲਤ ਪਾਤਾ।
ਸਹੀ ਆ। ਮੂੰਹ ਕਿਵੇਂ ਖੜੂਗਾ?
ਮੂੰਹ ਐਵੇਂ ਖੜਾਉਣਾ ਪਊਗਾ।
ਬਸ ਐਂ ਕਰੂਗਾ, ਬੰਨਾਂਗੇ।
ਇੱਥੋਂ ਬੰਨਣੀ ਪਊਗੀ ਟੁੱਟਣੀਆਂ ਨੇ।
ਬਣ ਗਈ, ਬਣ ਗਈ ਗੱਲ, ਬਣ ਗਈ।
ਖੜ ਜਾ ਪਹਿਲਾਂ
ਲਾਈਕ ਕਰੋ
ਕਰੋ ਬਈ ਜੀ ਇੱਕ ਮਿੰਟ।
ਇਹਦੇ ਫਿਟਿੰਗ ਚਾਹੀਦੀ ਸੀ।
ਪਰਨੇ ਦਸਤਾਂ ਦੇਖਾਂਗੇ।
ਚਲੋ।
ਓਏ ਓਏ, ਐ ਨਾ ਤੱਕੋ ਕਰ ਜਾ।
ਆਮਣੀ ਵੀਰੇ ਲਵੇ ਜਾਓ।
ਹਾਂ, ਹੈਲੋ ਹਾਏ, ਬਸ ਹੋਰ ਕੁਝ ਕਰ।
ਹੈ ਨੱਚ ਗਿਆ।
ਚੱਲ ਬਈ, ਹਾਂ ਓਕੇ, ਬੈ ਬਾ ਬਣ ਗਈ ਗੱਲ, ਸਿੱਖ ਗਿਆ ਮੁੰਡਿਓ।
ਆਪਾਂ
ਬਸ ਆਹੀ ਐਕਸ਼ਨ ਕਰਨੇ ਨੇ ਸਾਨੂੰ ਬਈ।
ਆਪਣਾ
ਜਿਹੜੇ ਮੁੰਡੇ ਦੀ ਐਡਰੈਸ ਸੀ ਉਹ ਗਿਆ ਹੋਇਆ ਸੀ ਬਾਹਰ, ਉਹ ਕਹਿੰਦਾ ਐਡਰੈਸ ਹੀ ਦੇ ਕੇ ਜਾਣਾ ਮੈਂ ਤੁਹਾਨੂੰ।
ਆਮਣੀ ਆਮਣੀ ਜਦੋਂ ਤੇਰੇ ਆਪਾਂ ਨੇ ਮਤਲਬ ਖੈਰਾ ਭਾਈ ਨੂੰ ਧਿਆਨ
ਸਾਡੇ ਵਾਲੀ ਟੈਡੀ ਬੀਅਰ ਤਿਆਰ ਕਰ ਲਿਆ ਸੀ ਨੇ। ਓਕੇ ਓਕੇ ਬਾਬਿਓ, ਚਲੋ ਬਈ, ਜਦੋਂ ਥੋੜੀ ਛਾਂ ਜੀ ਹੋ ਗਈ ਨਾ ਫਿਰ ਚੱਲਾਂਗੇ। ਹੁਣ ਥੋੜੀ ਜਿਹੀ ਧੁੱਪ ਆ।
ਗਾਇਸ, ਕਮ
ਸਾਡਾ ਇਹ ਟੇਡੀ ਬੀਅਰ ਦਾ ਕੀ ਇਹ
ਹੈਲੋ ਗਾਇਸ।
ਕਮਿੰਗ ਸੂਨ ਗਾਇਸ।
ਜਿਹੜਾ ਕੁਝ ਬਣਿਆ ਇਹ ਕਿਤੇ ਵਿੱਚ ਹੀ ਮਰ ਜੇ, ਸਾਨੂੰ ਵੀ ਨਾ ਪਤਾ ਲੱਗੇ, ਕਿਤੇ ਸਾਹ ਜਾਂ ਬੰਦ ਹੋ ਜੇ ਇਹਦਾ। ਜਦੋਂ ਥੋੜਾ ਸੈੱਟ ਹੋ ਗਿਆ ਫਿਰ ਚੱਲਦੇ ਆ।
ਹਾਏ ਕਮਲਾ।
ਇਹ ਵੀ ਬੰਦਾ ਕਿਹੜਾ ਸੈੱਟ ਬੈਠੂਗਾ, ਪਰ ਇਹਦੇ ਜੱਜ ਰਹੀ ਸੀ ਵੀ ਤੇ ਉਹਦੇ ਨਹੀਂ ਜੱਜ ਰਹੀ ਕਰਨਾ ਦੇ। ਢਿੱਲਾ ਜਿਹਾ ਯਾਰ, ਤੇਰੇ ਤਾਂ ਢਿੱਲਾ ਜਿਹਾ ਰਹਿ ਗਿਆ, ਇਹ ਸਾਈਜ਼ ਨਹੀਂ ਪ੍ਰੋਪਰ ਬਣਿਆ,
ਆ ਤੇਰੀ ਭੈਣ ਦੇ ਵਿੱਚ ਹੀ ਸੁੱਕ ਰਿਹਾ।
ਪ੍ਰੋਪਰ ਸਾਈਜ਼ ਦਾ ਨਹੀਂ। ਗੱਲ ਤਾਂ ਤੇਰੀ ਸਹੀ ਆ ਬਈ, ਆਪਦਾ ਪਹਿਲੀ ਬਾਥਰੂਮ ਪਹਿਲਾਂ ਕਰਕੇ ਜਾਈ ਓਏ, ਬਾਥਰੂਮ ਪਹਿਲਾਂ ਕਰਕੇ ਜਾਈ ਬਾਬਾ।
ਇਹ ਬੰਦਾ ਹੀ ਬਾਥਰੂਮ ਹੈ ਓਏ। ਜਿੱਪ ਕਿੱਥੇ ਆ? ਜਿੱਪ ਕਿੱਥੇ ਆ?
ਆਪਸ਼ਨ ਨਹੀਂ ਹੈਗੀ ਇਹਦਾ।
ਵੀ ਮੁੰਡਿਓ, ਟਾਈਮ ਹੋ ਗਿਆ 5 ਵੱਜ ਚੁੱਕੇ ਨੇ ਤੇ ਇਧਰੋਂ ਆਪਾਂ ਨੇ ਸ਼ਿਵੀ ਕਰ ਲਿਆ ਰੈਡੀ। ਕਿਉਂ ਵੀ ਸ਼ਿਵੀ, ਅੱਜ ਨਵੇਂ ਬੰਦੇ ਬਣਾਉਣਗੇ ਰੀਲਾਂ। ਸ਼ਿਵੀ ਦੇ ਜੱਚ ਰਹੀ ਦੀ ਡਰੈਸ, ਤਾਂ ਕਰਕੇ ਸ਼ਿਵੀ ਦੇ ਪਵਾਤੀ ਪਹਿਲਾਂ। ਸ਼ਿਵੀ ਕਹਿੰਦਾ ਮੈਂ ਬਣਾਉਣੀਆਂ ਨੇ, ਹੁਣ ਮੈਂ ਬਣਾਉਂਗਾ ਬਲੌਗ। ਦੋ ਤਿੰਨ ਜਾਣੇ ਆਪਾਂ ਨੇ ਰੱਖਣੇ ਨੇ ਪਬਲਿਕ ਰਿਐਕਸ਼ਨ ਤੇ। ਬਾਹਰ ਮੌਸਮ ਤੁਸੀਂ ਚੈੱਕ ਕਰ ਸਕਦੇ ਹੋ, ਰੱਖੜੀਆਂ ਦਾ ਕਹਿੰਦੇ ਤਾਮਾ ਜਾਮਾ ਕਰਕੇ ਪੂਰਾ, ਤਾਂ ਕਰਕੇ ਇਕੱਠ ਬਾਜ਼ਾਰ ਦੇ ਵਿੱਚ ਬਹੁਤ ਜ਼ਿਆਦੇ ਆ। ਇਸੇ ਲਈ ਆਪਾਂ ਬਣਾਉਣ ਲੱਗੇ ਅੱਜ ਪਬਲਿਕ ਰਿਐਕਸ਼ਨ। ਕਾਫੀ ਟਾਈਮ ਬਾਅਦੋਂ ਵੀਡੀਓ ਬਣਾਉਣ ਲੱਗੇ ਆ। ਲੈ ਵੀ ਚਲੋ ਵੀ ਮਿੱਤਰੋ, ਹੈਲੋ ਗਾਇਜ਼। ਲੈ ਵੀ ਸੱਜਣੋ, ਕਹਿੰਦੇ ਤਿਆਰੀ ਆ ਬਾਈ, ਬਾਜ਼ਾਰ ਵੀ ਐਨ ਫੁੱਲ ਆ ਤੇ ਉਧਰੋਂ ਸਾਡਾ ਚੋਬਰ ਆ ਗਿਆ। ਇਹ ਕਿੱਥੋਂ ਕੱਢ ਲਏ? ਹਾਏ ਹਾਏ। ਹੈਲੋ ਗਾਇਜ਼। ਓਏ ਇਹਨੂੰ ਦੇਖਦਾ ਦੀਨਾ ਓਏ ਤੈਨੂੰ ਸਾਰਾ ਕੁਝ ਕਹਿੰਦਾ ਦੀਨਾ ਨਹੀਂ ਹੈਗਾ। ਬਹਿ ਬਹਿ ਬੁੱਝ ਕੇ ਬਹਿ ਜਾ। ਲੈ ਵੀ ਸੱਜਣੋ, ਬਾਜ਼ਾਰ 'ਚ ਦਿੰਨੇ ਆ ਗੇੜਾ, ਫਿਰ ਤਾਮਾ ਜਾਮਾ ਬਣਾਉਂਦੇ ਆ ਪੂਰਾ। ਕੈਮਰੇਮੈਨ ਐਕਸ਼ਨ। ਇਹ ਮੁੰਡਿਓ ਮਿਹਨਤਾਂ ਨੇ ਮਿਹਨਤਾਂ।
ਕਦੋਂ ਮਿਲਾਂਗੇ?
ਤੇਰੀ ਕੱਲੀ ਕੱਲੀ ਰੀਝ ਮੈਂ ਪੁਗਾਊਂਗਾ, ਜਿਹੜੀ ਗੱਡੀਏ ਚੜਾਉਣੀ ਐ। ਹੋ ਤੇਰੇ ਵੀਰੇ ਦੀ ਤੇਰੇ ਕਰਕੇ ਹੋ ਗੱਡੀਏ ਚੜਾਉਣੀ ਐ।
ਬਾਏ ਬਾਏ, ਅੱਛੇ ਰੱਖ।
ਉਹ ਤੇਰੇ ਤੇ ਸ਼ੌਕ ਜੋ ਦਿਲ ਵਿੱਚ ਦੱਬ ਕੇ ਚੁੱਕ ਕਿਸੇ ਦਾ ਦੁਨੀਆ ਤੇ ਤੋਂ ਕੁਝ ਵੀ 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 ਦੁਨੀਆ ਤੇ। ਸਭ ਤੋਂ ਪਹਿਲਾਂ ਆਉਂਦੀ ਐ, ਦਿਲਾਂ ਦੀ ਤਬਾਹੀ ਹੈ ਟੱਟਾਂ ਕਿਤੇ ਵੀ ਤੂੰ ਵੇਖ ਲਾ ਦੁਨੀਆ ਤੇ, ਤੋਂ ਕੁਝ ਵੀ ਦੁਨੀਆ ਤੇ, ਤੋਂ ਕੁਝ ਵੀ ਤੋਂ ਕੁਝ ਵੀ ਦੁਨੀਆ ਤੇ। ਸਭ ਤੋਂ ਸਹਾਰਾ ਦੁਨੀਆ।
ਹੈ ਨੀ ਭੈਣ ਤੋਂ ਵੱਧ ਕੇ ਕੁਝ ਵੀ ਪਿਆਰ, ਹੈ ਕੁਝ ਵੀ ਦੁਨੀਆ ਤੇ। ਕਬੂਲ ਤੇ ਜਿੱਥੇ ਆ ਤੂੰ ਉੱਥੇ ਰੁਕਦੀ ਐ, ਮੇਲੇ ਚੁੱਕਦੀ ਐ। ਸਭ ਤੋਂ ਚੰਗੀ, ਸਭ ਤੋਂ ਸੋਹਣੀ, ਦੁੱਖ ਵੰਡਾਉਂਦੀ ਐ। ਔਖੇ ਮਾੜੇ ਟਾਈਮ 'ਚ ਸਭ ਤੋਂ ਪਹਿਲਾਂ ਆਉਂਦੀ ਐ। ਚੁੰਨੀਆਂ ਦੀ ਰਖਵਾਲੀ ਮਾੜੀ ਕਰਦੀ ਨੀ, ਕਿਸੇ ਦੇ ਡਿੱਗਣ ਤੇ ਹੀ ਜੋ।
ਲੈ ਵੀ ਸੱਜਣੋ, ਕਹਿੰਦੇ 1.5 ਘੰਟਾ ਲੱਗ ਗਿਆ ਬਾਜ਼ਾਰ 'ਚ। ਕਿਉਂ ਮਿੱਤਰੋ, ਸਿਰਾ ਹੋ ਗਿਆ, ਜਾਮ ਲੱਗਿਆ ਹੋਇਆ ਸੀ। ਆ ਕੇ ਸ਼ਾਪ ਤੇ ਵਾਪਸ। ਇੱਧਰ ਚਾਰ ਜਾਣੇ ਕੈਮਰਾਮੈਨ ਪਾਣੀਆਂ ਨੂੰ ਲੱਗੇ ਹੋਏ ਨੇ, ਇਧਰੋਂ ਸਾਡਾ ਟੈਡੀ ਬੀਅਰ ਐ ਸਿਰਾ ਕਰਾਤਾ ਮੁੰਡਿਓ। ਕਹਿੰਦੇ ਬਲੌਗ ਤੁਸੀਂ ਦੇਖ ਹੀ ਲਿਆ। ਹਜੇ ਤਾਂ ਇੱਕ ਆਪਣੀ ਮਾਰਕੀਟ ਰਹਿ ਗਈ ਮਿੱਤਰੋ। ਕੇਸ਼ਵ ਮਾਰਕੀਟ ਆ ਕਿਹੜੀ ਆ ਉਹ? ਕੇਸ਼ਵ ਮਾਰਕੀਟ ਰਹਿ ਗਈ, ਉੱਥੇ ਜਾਣਾ। ਸ਼ਿਵੀ ਨੂੰ ਪਾਣੀ ਦੀ ਤੇ ਵੀ ਲੱਗੀ ਹੋਈ ਆ ਤੇ ਗਰਮੀ ਗਰਮੀ ਹੋਇਆ ਪਿਆ। ਹਾਂ,
ਗਰਮੀ ਤਾਂ ਸਾਨੂੰ ਲੱਗ ਰਹੀ ਸੀ।
ਇਹ ਦੇਖ ਲਓ ਭਾਈ, ਇਹ ਹਾਲ ਹੋ ਗਿਆ। ਗਰਮੀ ਦੱਸ ਬਾਬਾ ਕਿੰਨੀ ਗਈ ਆ
ਖੋਲ ਤੇ ਜੀ ਬਾਬਾ। ਇਹਨੂੰ ਕਿਹਾ ਪੈਂਟ ਕੱਢ ਦੇ ਬਾਬੇ।
ਬਾਬਾ। ਜੀਨ ਬਾਹਰ ਕੀਆ, ਜੀਨ ਨਹੀਂ ਤਾਰੀ।
ਆ ਦੇ।
ਜਾ ਮੈਂ
ਇਹਨੂੰ ਮੈਂ ਕਿਹਾ ਸੀ ਮਾਂ ਤੈਨੂੰ ਰਾਹ 'ਚ ਮੈਂ ਨਹੀਂ ਸਰਜਾ। ਬਾਬੇ ਓਏ ਬਾਬੇ, ਜਮੀ ਭੱਜ ਗਿਆ ਓਏ।
ਪਾਣੀ ਦਾ ਗਲਾਸ ਲਿਆ ਦੇ ਬੱਬਾ।
ਪਾਣੀ ਦੇ ਭੈਣ ਆਪਣੇ ਬੰਦੇ ਨੂੰ ਯਾਰ।
ਓਏ ਓਏ, ਚ ਵੀ ਵੱਜਣਾ ਓਏ।
ਹੋਰ ਤੈਨੂੰ ਕਿਉਂ ਨੀ ਲੱਗਦਾ?
ਦੇਖ ਕਿਵੇਂ ਲੱਗੂ।
ਅਰੇ ਬੇਬੀ, ਮਿੱਤਰੋ, ਕਹਿੰਦੇ ਅੱਜ ਦਾ ਵਲੌਗ ਹੋ ਗਿਆ ਫਾਈਨਲ। ਸ਼ਿਵੀ ਨਿਕਲਿਆ ਆ ਆਪਦੇ ਰੂਪ ਚ। ਕਿਉਂ ਵੀ ਸ਼ਿਵੀ? ਇਹ ਦਾ ਸਾਡਾ ਟੈਡੀ ਬੀਅਰ। ਤੇ ਹੁਣ ਅਸੀਂ ਚੱਲੇ ਆ ਪਿੰਡ ਨੂੰ। ਮਿਲਦੇ ਆ ਬਾਈ ਪਿੰਡ ਜਾ ਕੇ। ਪਿੰਡ ਬੁਲਾਈ ਜਾਂਦੇ ਨੇ, ਹੋ ਸਕਦਾ ਸੀ ਉੱਥੇ ਤੀਆਂ ਦੀ ਵੀਡੀਓ ਵੂਡੀਓ ਸ਼ੂਟ ਕਰੀਏ। ਇਹਨੂੰ ਕਿਹਾ ਸੀ ਮੈਂ ਤਾਂ ਚੱਕ ਲਾ ਆਪਣਾ ਟੈਡੀ ਬੀਅਰ ਵਾਲਾ, ਉੱਥੇ ਹੀ ਪਾ ਲਾਂਗੇ। ਇਹ ਕਹਿੰਦਾ ਬਾਈ ਗਰਮੀ ਬਹੁਤ ਆ, ਔਖਾ ਕੰਮ। ਇੱਧਰ ਬਾਈ ਕਹਿੰਦਾ ਫੋਟੋ ਫੋਟੋ ਕਰਾਉਣੀ ਆ। ਕਿਆ ਹਾਲ ਆ ਵੀਰ? ਓਕੇ, ਕਿਹੜਾ ਪਿੰਡ ਆ? ਨਿਹਾਲਗੜ੍ਹ ਤੋਂ ਆਏ ਨੇ ਬਾਈ। ਆਜੋ ਕਰਾਂ। ਲੈ ਵੀ ਮਿੱਤਰੋ, ਪਿੰਡ ਕਿਹੜਾ?
ਦੁਤਾਲ, ਦੁਤਾਲ।
ਦਤਾਲ। ਆਪਦੇ ਮੰਮੀ ਪਾਪੇ ਨੂੰ ਮੋੜ ਕੇ ਲਿਆਇਆ, ਕਹਿੰਦਾ ਟਰੈਕਟਰ ਖੜਾ, ਮੈਂ ਮਿਲ ਕੇ ਆਉਣਾ। ਅਸੀਂ ਸ਼ੂਟ ਸ਼ੂਟ ਜਿਹਾ ਕਰਕੇ ਹਟੇ ਸੀ, ਉਹਨਾਂ ਨੂੰ ਮੋੜ ਕੇ ਲੈ ਕੇ ਆਇਆ। ਲਵ you ਜਾਨੇ। ਓਕੇ।